Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੀ ਠੇਠਰ ਕਲਾਂ ਤੋਂ ਹੈ ਜੀ, ਸ਼ਰਨਦੀਪ ਕੌਰ। ਇਹਦੀ ਅੱਖਾਂ ਦੀ ਸਰਜਰੀ ਹੋਈ ਆ, ਦੋਨੋਂ ਅੱਖਾਂ ਦਾ ਆਪਰੇਸ਼ਨ ਹੋਇਆ ਔਰ ਅਸੀਂ ਵੀਡੀਓ ਸਾਂਝੀ ਕੀਤੀ ਸੀ। ਭੈਣ ਭਰਾਵਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਸ ਧੀ ਰਾਣੀ ਦਾ ਸਾਡੀ ਦਾ ਬਿੱਲ ਦਿੱਤਾ। ਔਰ ਇਹ ਲੱਖਾਂ ਰੁਪਏ ਦਾ ਆਪਰੇਸ਼ਨ ਸੀ ਜਿਹੜਾ ਇਹ ਨਾ ਤਾਂ ਸ਼ਰਨਦੀਪ ਦੀ ਫੈਮਿਲੀ ਕਰਾ ਸਕਦੀ ਸੀ, ਨਾ ਅਸੀਂ ਕਰਾ ਸਕਦੇ ਸੀ। ਇਹ waheguru ਦੀ ਕਿਰਪਾ ਨਾਲ ਹੋਇਆ ਸਭ ਕੁਝ। ਇਹ ਬੱਚੀ ਦੀ ਹੁਣ ਉਮਰ ਵੀਹ ਬਾਈ ਸਾਲ ਹੋ ਗਈ ਸੀ ਤੇ ਇਹ ਸਰਜਰੀ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ, ਪਰ ਘਰ ਦੀ ਗਰੀਬੀ ਕਰਕੇ ਲੋੜਵੰਦ ਪਰਿਵਾਰ ਸੀ। ਫਾਦਰ ਸਾਹਿਬ ਵੀ ਜੌਬ ਕਰਦੇ ਨੇ ਦਸ ਗਿਆਰਾਂ ਹਜ਼ਾਰ ਰੁਪਏ ਮਹੀਨੇ ਤੇ, ਪਰ ਹੁਣ ਡੇਢ ਲੱਖ ਰੁਪਇਆ ਅੱਖਾਂ ਦੀ ਸਰਜਰੀ ਦਾ ਬਿੱਲ ਨਹੀਂ ਸੀ ਦੇ ਪਾ ਰਹੇ। ਪਰ ਉਹਦੇ ਕਰਕੇ ਐਨਕਾਂ ਦਾ ਨੰਬਰ ਵਧੀ ਜਾਂਦਾ ਸੀ, ਐਨਕਾਂ ਐਡੀਆਂ ਐਡੀਆਂ ਮੋਟੀਆਂ ਦੂਰਬੀਨ ਵਰਗੀਆਂ ਹੋ ਗਈਆਂ ਸੀ। ਹੁਣ ਸਾਢੇ ਅੱਠ ਨੰਬਰ ਦੀ ਐਨਕ ਲੱਗੀ ਹੋਈ ਸੀ ਸ਼ਰਨਦੀਪ ਦੇ, ਉਹ ਵੀ ਦਿਨੋਂ ਦਿਨ ਹੋਰ ਵਧੀ ਜਾਂਦੀ ਸੀ। ਪਲੱਸ ਟੂ ਕਰਕੇ ਹਟ ਗਈ ਸੀ, ਅਗਲੀ ਪੜ੍ਹਾਈ ਸ਼ੁਰੂ ਕਰਨੀ ਹੈ ਜਾਂ ਬੱਚਿਆਂ ਨੂੰ ਹੁੰਦਾ ਮਾਂ-ਬਾਪ ਨੂੰ ਵੀ ਬੱਚੀ ਦਾ ਕੱਲ੍ਹ ਨੂੰ ਵਿਆਹ ਸ਼ਾਦੀ ਵੀ ਕਰਨਾ, ਤਾਂ ਇੰਨੀ ਮੋਟੀ ਐਨਕ ਲੱਗੀ ਹੋਈ ਆ ਤਾਂ ਉਹ ਵੀ ਦਿੱਕਤ ਵਾਲੀ ਆਉਣ ਵਾਲੇ ਸਮੇਂ 'ਚ ਆਉਂਦੀ ਸੀ। ਪਰ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਨ੍ਹਾਂ ਨੇ ਤੁਸੀਂ ਇਹ ਮਦਦ ਕੀਤੀ। ਇਸ ਬੱਚੀ ਦੀ ਅੱਖਾਂ ਦੀ ਸਰਜਰੀ ਹੋ ਗਈ ਹੈ, ਬਿਲਕੁਲ ਤੰਦਰੁਸਤ ਆ, ਠੀਕ ਠਾਕ ਆ, ਛੁੱਟੀ ਮਿਲ ਗਈ ਹਸਪੀਟਲ ਤੋਂ ਹੁਣ ਇਹ, ਤੇ ਹੁਣ ਇਹ ਆਪਣੇ ਘਰ ਚੱਲੀ ਹੈ। Waheguru ਜੀ ਕਾ ਖਾਲਸਾ, waheguru.